ਪਤਾ ਬਾਬਾ ਜੀ ਤੁਹਾਨੂੰ ਇਸ ਜਗ੍ਹਾ?
ਹਾਂਜੀ ਹਾਂਜੀ, ਇੱਥੇ baba shri chand ji ਬਾਹਠ ਸਾਲ ਰਹੇ ਆ ਜੀ, ਉਹਨਾਂ ਭਗਤੀ ਕੀਤੀ ਆ ਜੀ। ਇਸ ਸਥਾਨ ਤੇ ਉਹਨਾਂ ਨੂੰ ਧੰਨ ਸ਼੍ਰੀ ਗੁਰੂ ਅਰਜਨ ਪਾਤਸ਼ਾਹ ਜੀ ਮਿਲਣ ਆਏ ਨੇ ਤੇ ਦੱਸਿਆ ਜਾਂਦਾ ਇਤਿਹਾਸ ਅਨੁਸਾਰ ਕਿ ਇਸ ਜਗ੍ਹਾ ਤੇ ਆ ਕੇ ਜਿਹੜੇ ਉਸ ਸਮੇਂ ਜਿਹੜੀ ਬਾਉਲੀ ਸਾਹਿਬ ਵੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਵੱਲੋਂ ਤਿਆਰ ਕੀਤੀ ਗਈ ਸੀ ਤੇ ਇੱਥੇ ਫਲੈਰੀ ਦਾ ਰੋਗ ਵੀ ਜਿਹੜਾ ਉਹ ਇਸ ਇਸ਼ਨਾਨ ਕਰਕੇ ਦੂਰ ਹੁੰਦਾ ਹੈ। ਤੇ ਹੋਰ ਵੀ ਛੇਵੇਂ ਪਾਤਸ਼ਾਹ ਵੀ ਜਿਹੜੇ ਇੱਥੇ ਆਏ ਸੀ ਉਸ ਸਮੇਂ ਤੇ ਗੁਰੂ ਅਰਜਨ ਪਾਤਸ਼ਾਹ ਜੀ ਦੇ ਨਾਲ ਹੀ gurudwara sahib ਗੁਰੂ ਸਾਹਿਬ ਹੈ ਜੀ। ਇਸ ਸਥਾਨ ਤੇ ਸੰਗਤਾਂ ਜਿਹੜੀਆਂ ਨੇ ਬੜੀਆਂ ਸ਼ਰਧਾ ਭਾਵਨਾ ਨਮਸਤਕ ਹੋ ਕੇ ਆਪਣੀ ਜਿਹੜੀ ਆ ਖੁਸ਼ੀ ਭਾਵਨਾ ਮੱਥਾ ਟੇਕਦੀ ਤੇ ਆਪਣੀਆਂ ਭਾਵਨਾਵਾਂ ਪੂਰੀਆਂ ਕਰਦੀ ਆ। ਬਹੁਤ ਪਵਿੱਤਰ ਸਥਾਨ ਮੰਨਿਆ ਜਾਂਦਾ ਇਸ ਸਥਾਨ ਨੂੰ ਜੀ।
ਅੱਜ ਦੇਖਿਆ ਜਾਵੇ ਮੇਲੇ ਵਾਂਗ ਇਸ ਧਰਤੀ ਤੇ ਰੌਣਕ ਲੱਗੀ ਪਈ ਹੈ, ਸੰਗਤਾਂ ਦੇ ਵਿੱਚ ਉਤਸ਼ਾਹ ਨਜ਼ਰ ਆ ਰਿਹਾ।
ਹਾਂਜੀ, ਕਿਉਂਕਿ ਇਹ ਇੱਕ ਸੰਗਤਾਂ ਦੇ ਵਿੱਚ ਉਤਸ਼ਾਹ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਬੇਟੇ ਨੇ, ਉਹਨਾਂ ਦੇ ਬੇਟੇ ਨੇ ਤੇ ਇਹਨਾਂ ਨੇ ਇਸ ਸਥਾਨ ਤੇ ਬਹੁਤ ਸਾਲ ਭਗਤੀ ਕੀਤੀ ਹੈ। ਜਿਹੜੇ ਵੀ ਇਸ ਸਥਾਨ ਤੇ ਆ ਕੇ ਸ਼ਰਧਾ ਭਾਵਨਾ ਮਨੋਕਾਮਨਾ ਮੰਗਦਾ ਉਹਦੀਆਂ ਪੂਰੀਆਂ ਹੁੰਦੀਆਂ, ਕਿਉਂਕਿ ਬੜਾ ਪਵਿੱਤਰ ਸਥਾਨ ਹੈ ਜੀ।
ਉਹ ਵੀ ਦੂਰ ਹੁੰਦੇ ਨੇ ਅਤੇ ਕਈ ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਇਸ ਜਗ੍ਹਾ ਤੇ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਰਚਨਾ ਕੀਤੀ ਗਈ ਸੀ।
ਆਪਣੇ ਵੱਲੋਂ ਵੀਰ ਜੀ ਲੱਸੀ ਦਾ ਮਿਕਸ, ਜਿੱਦਾਂ ਫਰੂਟੀਆਂ ਹੋ ਗਈਆਂ, ਇਹਨਾਂ ਦਾ ਲੰਗਰ ਲਾਇਆ ਗਿਆ ਜੀ। ਹਾਂਜੀ, ਆਪਣੇ ਵੀਰ ਕਈ ਦੀਨਾ ਨਗਰੋਂ ਬਾਹਰੋਂ ਐਨ ਆਰ ਆਈਆਂ ਵੀਰਾਂ ਵੱਲੋਂ ਮਦਦ ਕੀਤੀ ਗਈ ਹੈ।
ਕਿ ਗਰਮੀ ਵੀ ਆ, ਤੁਸੀਂ ਠੰਡਕ ਵਰਤਾ ਰਹੇ ਹੋ।
ਉਹਦੀ ਇੱਛਾ ਜੀ, ਬਾਬੇ ਸ਼੍ਰੀ ਚੰਦ ਦੀ, ਉਹਦੇ ਕਿਰਪਾ ਕਰਕੇ ਸਭ ਕੁਝ ਹੋਣ ਡਿਆ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ scroll punjab, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ। ਇਸ ਵਕਤ ਜ਼ਿਲ੍ਹਾ ਪਠਾਨਕੋਟ ਦੇ ਗੁਰਦੁਆਰਾ ਬਾਠ ਸਾਹਿਬ ਦੇ ਵਿੱਚ ਖੜੇ ਹੋਏ ਹਾਂ। ਅੱਜ ਪਹਿਲੀ ਪਾਤਸ਼ਾਹੀ ਸ੍ਰੀ guru nanak dev ji ਦੇ ਸੁਪੁੱਤਰ baba shri chand ji ਦਾ ਪ੍ਰਕਾਸ਼ ਦਿਹਾੜਾ ਹੈਗਾ। ਸੋ ਉਹ ਧੂਮ-ਧਾਮ ਨਾਲ ਸੰਗਤਾਂ ਇਸ ਜਗ੍ਹਾ ਤੇ ਮਨਾ ਰਹੀਆਂ ਹੈਗੀਆਂ ਨੇ। ਇਹ ਉਹਨਾਂ ਦਾ ਸਥਾਨ ਹੈ, ਤਪ ਸਥਾਨ ਹੈ, ਜਿੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਬਾਹਠ ਸਾਲ ਇਸ ਜਗ੍ਹਾ ਤੇ ਤਪ ਕੀਤਾ ਆ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਸ ਜਗ੍ਹਾ ਤੇ ਪਹੁੰਚ ਰਹੀਆਂ ਨੇ। ਅੱਜ ਦੇ ਇਸ ਜਨਮ ਦਿਹਾੜੇ ਨੂੰ ਸ਼ਰਧਾ ਅਤੇ ਭਾਵਨਾਵਾਂ ਨਾਲ ਮਨਾ ਰਹੀਆਂ ਨੇ। ਵੱਡੀ ਗਿਣਤੀ ਦੇ ਵਿੱਚ ਇਸ gurudwara sahib ਦੇ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਦੇਖਣ ਨੂੰ ਮਿਲ ਰਿਹਾ ਹੈਗਾ। ਸੋ ਤਸਵੀਰਾਂ ਇੱਕ ਵਾਰ ਜ਼ਰੂਰ ਇਸ gurudwara sahib ਦੀਆਂ ਦਿਖਾਵਾਂਗੇ, ਜਿੱਥੇ ਵੱਡੇ ਪੱਧਰ ਤੇ ਸੰਗਤਾਂ ਦਾ ਇਕੱਠ ਪਹੁੰਚਿਆ ਹੋਇਆ। ਸੋ ਮੈਨੇਜਮੈਂਟ ਕਮੇਟੀ ਦੀ ਗੱਲ ਕਰ ਲਈਏ ਤਾਂ ਉਸ ਨੂੰ ਲੈ ਕੇ ਵੀ ਖਾਸ ਉਪਰਾਲੇ ਜਿਹੜੇ ਨੇ ਉਹ ਵੀ ਕੀਤੇ ਗਏ ਨੇ। ਇੱਕ ਪਾਸੇ ਪਾਰਕਿੰਗ ਦੇ ਪੁਖਤੇ ਪ੍ਰਬੰਧ ਜਿਹੜੇ ਉਹ ਕੀਤੇ ਗਏ ਨੇ ਤੇ ਸੰਗਤਾਂ ਜੋ ਸੇਵਾਦਾਰ ਹੈਗੇ ਨੇ, ਲੰਗਰ ਲਗਾਉਂਦੇ ਨੇ, ਉਹਨਾਂ ਲਈ ਅਲੱਗ ਤੋਂ ਰਸਤੇ ਜਿਹੜੇ ਨੇ ਉਹ ਕੱਢੇ ਗਏ ਹੈਗੇ ਨੇ। ਸੋ ਅੱਗੇ ਚੱਲਦੇ ਹਾਂ, ਤਸਵੀਰਾਂ ਜ਼ਰੂਰ ਨਾਲ ਦੇ ਨਾਲ ਤੁਹਾਨੂੰ ਰੁੱਖ ਕਰਾਂਗੇ ਇਸ gurudwara sahib ਦੀਆਂ, ਜਿੱਥੇ ਵੱਡੇ ਪੱਧਰ ਤੇ ਸੰਗਤਾਂ ਦਾ ਹੜ੍ਹ ਆਇਆ ਹੋਇਆ। ਇਸ ਜਗ੍ਹਾ ਤੇ ਅੱਜ ਇੱਕ ਵੱਡਾ ਮੇਲਾ ਮਨਾਇਆ ਜਾ ਰਿਹਾ। ਸੋ ਦੂਰੋਂ ਦੂਰੋਂ ਸੰਗਤਾਂ ਅੱਜ ਇਸ ਜਗ੍ਹਾ ਤੇ ਦਰਸ਼ਨ ਦੀਦਾਰੇ ਕਰਨ ਪਹੁੰਚ ਰਹੀਆਂ ਨੇ। ਸੋ ਦੱਸ ਦਈਏ ਕਿ ਇਸ ਜਗ੍ਹਾ ਤੇ baba shri chand ji ਨੇ ਬਾਹਠ ਸਾਲ ਤਪ ਕੀਤਾ ਸੀ, ਜਿਸ ਤੋਂ ਬਾਅਦ ਇਸ gurudwara sahib ਦਾ ਨਾਮ ਬਾਠ ਸਾਹਿਬ ਰੱਖਿਆ ਗਿਆ। ਇਸ ਜਗ੍ਹਾ ਤੇ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅਤੇ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਉਹਨਾਂ ਦੇ ਚਰਨ ਛੋਹ ਵੀ ਪ੍ਰਾਪਤ ਹੈਗੀ ਹੈ, ਜਿੱਥੇ ਇਸ ਧਰਤੀ ਤੇ ਜਦੋਂ ਆਏ ਤਾਂ ਉਹਨਾਂ ਨੇ baba shri chand ji ਦੇ ਦਰਸ਼ਨ ਕੀਤੇ ਸਨ। ਇਸ ਜਗ੍ਹਾ ਤੇ ਬੈਠ ਕੇ ਉਹਨਾਂ ਨਾਲ ਕੁਝ ਗੱਲਾਂ ਵੀ ਹੋਈਆਂ, ਕੁਝ ਸਮਾਂ ਬਤੀਤ ਕੀਤਾ ਗਿਆ। ਇਸ Gurudwara sahib ਦਾ ਇਤਿਹਾਸ ਅੱਜ ਜ਼ਰੂਰ ਸਾਡੇ ਇਤਿਹਾਸ ਨਾਲ ਜੁੜਦਾ ਆ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆ ਕੇ ਦਰਸ਼ਨ ਦਿਦਾਰੇ ਕਰ ਰਹੇ ਨੇ। ਸੰਗਤਾਂ ਨਾਲ ਗੱਲਬਾਤ ਕਰਨ ਦੀ ਵੀ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ। ਜਿਸ ਤਰੀਕੇ ਨਾਲ ਦੇਖਿਆ ਜਾਵੇ, ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਕੀ ਨਾਮ ਤੁਹਾਡਾ?
ਕੁਲਦੀਪ ਸਿੰਘ ਜੀ, ਸ੍ਰੀ ਮੁਕਤਸਰ ਸਾਹਿਬ ਤੋਂ।
ਕਿਹੜੀ ਜਗ੍ਹਾ ਤੋਂ ਆਉਂਦੇ? ਦੱਸਿਆ ਜਾਂਦਾ ਕਿ ਇਤਿਹਾਸ ਇਸ ਜਗ੍ਹਾ ਤੇ ਬਾਬਾ ਸ਼੍ਰੀ ਚੰਦ ਜੀ ਹੋਣਾ ਨਾਲ ਜੁੜਦਾ ਹੈ। ਬਾਹਠ ਸਾਲ ਇਹਨਾਂ ਨੇ ਤਪ ਕੀਤਾ ਬਾਬਾ ਜੀ ਹੋਣਾ ਨੇ।
ਨਹੀਂ ਪਤਾ ਨਹੀਂ ਜੀ, ਇੰਨਾ ਜੀ ਨਹੀਂ ਪਤਾ, ਨਹੀਂ ਪਤਾ।
ਇਤਿਹਾਸ ਪਤਾ ਨਹੀਂ ਤੁਹਾਨੂੰ? ਇਤਿਹਾਸ ਪਤਾ ਬਾਬਾ ਜੀ ਤੁਹਾਨੂੰ ਇਸ ਜਗ੍ਹਾ ਦਾ?
ਹਾਂਜੀ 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 ਇੱਥੇ ਬਾਬਾ ਸ਼੍ਰੀ ਚੰਦ ਜੀ ਬਾਹਠ ਸਾਲ ਰਹੇ ਆ ਜੀ, ਉਹਨਾਂ ਭਗਤੀ ਕੀਤੀ ਆ ਜੀ। ਇਸ ਸਥਾਨ ਤੇ ਉਹਨਾਂ ਨੂੰ ਧੰਨ ਸ਼੍ਰੀ ਗੁਰੂ ਅਰਜਨ ਪਾਤਸ਼ਾਹ ਜੀ ਮਿਲਣ ਆਏ ਨੇ ਤੇ ਦੱਸਿਆ ਜਾਂਦਾ ਇਤਿਹਾਸ ਅਨੁਸਾਰ ਕਿ ਇਸ ਜਗ੍ਹਾ ਤੇ ਆ ਕੇ ਜਿਹੜੇ ਉਸ ਸਮੇਂ ਜਿਹੜੀ ਬੋਲੀ ਸਾਹਿਬ ਵੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਵੱਲੋਂ ਤਿਆਰ ਕੀਤੀ ਗਈ ਸੀ ਤੇ ਇੱਥੇ ਫਲੈਰੀ ਦਾ ਰੋਗ ਵੀ ਜਿਹੜਾ ਉਹ ਇਸ ਇਸ਼ਨਾਨ ਕਰਕੇ ਦੂਰ ਹੁੰਦਾ ਹੈ। ਤੇ ਹੋਰ ਵੀ ਛੇਵੇਂ ਪਾਤਸ਼ਾਹ ਵੀ ਜਿਹੜੇ ਇੱਥੇ ਆਏ ਸੀ ਉਸ ਸਮੇਂ ਤੇ ਗੁਰੂ ਅਰਜਨ ਪਾਤਸ਼ਾਹ ਜੀ ਦੇ ਨਾਲ ਹੀ gurudwara sahib ਗੁਰੂ ਸਾਹਿਬ ਹੈ ਜੀ। ਇਸ ਸਥਾਨ ਤੇ ਸੰਗਤਾਂ ਜਿਹੜੀਆਂ ਨੇ ਬੜੀਆਂ ਸ਼ਰਧਾ ਭਾਵਨਾ ਨਮਸਤਕ ਹੋ ਕੇ ਆਪਣੀ ਜਿਹੜੀ ਆ ਖੁਸ਼ੀ ਭਾਵਨਾ ਮੱਥਾ ਟੇਕਦੀ ਤੇ ਆਪਣੀਆਂ ਭਾਵਨਾਵਾਂ ਪੂਰੀਆਂ ਕਰਦੀ ਆ। ਬਹੁਤ ਪਵਿੱਤਰ ਸਥਾਨ ਮੰਨਿਆ ਜਾਂਦਾ ਇਸ ਸਥਾਨ ਨੂੰ ਜੀ।
ਅੱਜ ਦੇਖਿਆ ਜਾਵੇ ਮੇਲੇ ਵਾਂਗ ਇਸ ਧਰਤੀ ਤੇ ਰੌਣਕ ਲੱਗੀ ਪਈ ਹੈ, ਸੰਗਤਾਂ ਦੇ ਵਿੱਚ ਉਤਸ਼ਾਹ ਨਜ਼ਰ ਆ ਰਿਹਾ।
ਹਾਂਜੀ, ਕਿਉਂਕਿ ਇਹ ਇੱਕ ਸੰਗਤਾਂ ਦੇ ਵਿੱਚ ਉਤਸ਼ਾਹ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਬੇਟੇ ਨੇ, ਉਹਨਾਂ ਦੇ ਬੇਟੇ ਨੇ ਤੇ ਇਹਨਾਂ ਨੇ ਇਸ ਸਥਾਨ ਤੇ ਬਹੁਤ ਸਾਲ ਭਗਤੀ ਕੀਤੀ ਹੈ। ਜਿਹੜੇ ਵੀ ਇਸ ਸਥਾਨ ਤੇ ਆ ਕੇ ਸ਼ਰਧਾ ਭਾਵਨਾ ਮਨੋਕਾਮਨਾ ਮੰਗਦਾ ਉਹਦੀਆਂ ਪੂਰੀਆਂ ਹੁੰਦੀਆਂ, ਕਿਉਂਕਿ ਬੜਾ ਪਵਿੱਤਰ ਸਥਾਨ ਹੈ ਜੀ। ਬਾਹਠ ਸਾਲ ਭਗਤੀ ਕੀਤੀ ਹੈ ਬਾਬਾ ਸ਼੍ਰੀ ਚੰਦ ਜੀ ਨੇ। ਸੁਖਮਨੀ ਸਾਹਿਬ ਦੀ ਦੱਸਿਆ ਜਾਂਦਾ ਕਿ ਇੱਥੇ ਰਚਨਾ ਹੋਈ ਸੀ ਜਿਹੜੀ ਦੱਸਦੇ ਨੇ ਇਤਿਹਾਸਕਾਰ। ਬਾਬਾ ਸ਼੍ਰੀ ਚੰਦ ਜੀ ਨੂੰ ਅਰਜਨ ਪਾਤਸ਼ਾਹ ਜੀ, ਧੰਨ ਗੁਰੂ ਅਰਜਨ ਪਾਤਸ਼ਾਹ ਜੀ ਮਿਲਣ ਆਉਂਦੇ, ਉਹਨਾਂ ਦਾ gurudwara sahib ਤੇ ਥੰਮ ਸਾਹਿਬ ਵੀ ਬਣਿਆ ਜਿੱਥੇ ਆ ਕੇ ਉਹਨਾਂ ਨੂੰ ਮਿਲਦੇ ਸਨ ਜੀ। ਆਪ ਦਰਸ਼ਨ ਕਰ ਸਕਦੇ ਹੋ, ਸੰਗਤਾਂ ਦੇਖ ਹੀ ਸਕਦੇ ਹੋ ਕਿੰਨਾ ਇਕੱਠ ਹੈ ਜੀ ਆਪ। ਹਾਂਜੀ, ਠੀਕ ਹੈ ਸਾਹਿਬ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ। ਤਾਂ ਬਿਲਕੁਲ ਜਿਵੇਂ ਵੀਰ ਹੋਣਾ ਨੇ ਦੱਸਿਆ ਕਿ ਇਸ ਜਗ੍ਹਾ ਤੇ ਬਾਹਠ ਸਾਲ ਤਪ ਕੀਤਾ ਅਤੇ ਇਸ ਜਗ੍ਹਾ ਤੇ ਜੇਕਰ ਕਿਸੇ ਨੂੰ ਚਮੜੀ ਦਾ ਰੋਗ ਹੋਵੇ ਤਾਂ ਇਸ ਬੌਲੀ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ, ਬੌਲੀ ਸਾਹਿਬ ਦੇ ਵਿੱਚ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਉਹ ਚਮੜੀ ਦੇ ਰੋਗ ਜਿਹੜੇ ਨੇ ਉਹ ਦੂਰ ਹੁੰਦੇ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਲੂਣ ਝਾੜੂ ਚੜਾਉਣ ਦੇ ਨਾਲ ਸੰਗਤਾਂ ਆਪਣੇ ਜੋ ਚਮੜੀ ਦੇ ਰੋਗ ਨੂੰ ਲੈ ਕੇ ਇੱਥੇ ਆਉਂਦੀਆਂ ਨੇ, ਦਰਸ਼ਨ ਦੀਦਾਰੇ ਕਰਦੀਆਂ ਨੇ ਅਤੇ ਉਸ ਤੋਂ ਬਾਅਦ ਇਸ਼ਨਾਨ ਕਰਦੀਆਂ ਨੇ ਤੇ ਉਹਨਾਂ ਦੇ ਚਮੜੀ ਦੇ ਰੋਗ ਜਿਹੜੇ ਨੇ ਉਹ ਵੀ ਦੂਰ ਹੁੰਦੇ ਨੇ। ਅਤੇ ਕਈ ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਇਸ ਜਗ੍ਹਾ ਤੇ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਰਚਨਾ ਕੀਤੀ ਗਈ ਸੀ। ਸੋ ਆਓ ਹੋਰ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਉਂਦੇ ਹਾਂ। ਸੋ ਇਹ ਇੱਕ ਪਾਸੇ ਸੇਵਾਦਾਰ ਹੋਣਾ ਵੱਲੋਂ ਲੰਗਰ ਲਗਾਏ ਨੇ, ਗਰਮੀ ਭਾਵੇਂ ਜ਼ਰੂਰ ਹੈਗੀ ਆ, ਸੋ ਵੀਰਾਂ ਵੱਲੋਂ ਇਹ ਖਾਸ ਉਪਰਾਲਾ ਕੀਤਾ ਗਿਆ। ਠੰਡੀ ਲੱਸੀ ਦੇ ਉਪਰਾਲੇ ਜਿਹੜੇ ਨੇ ਇਹ ਖਾਸ ਤਰੀਕੇ ਨਾਲ ਕੀਤੇ ਗਏ ਨੇ। ਸੋ ਜ਼ਰੂਰ ਆਪਾਂ ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ ਵੀ ਆਪਾਂ ਕੋਸ਼ਿਸ਼ ਕਰਾਂਗੇ। ਫਿਲਹਾਲ ਜੇਕਰ ਕਵਾਂ ਤੇ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਗਰਮੀ ਦੇ ਵਿੱਚ ਖਾਸ ਕਰਕੇ ਇਸ ਤਰੀਕੇ ਨਾਲ ਸੰਗਤਾਂ ਦਾ ਖਿਆਲ ਰੱਖਣਾ, ਠੰਡੀ ਲੱਸੀ ਦੇ ਲੰਗਰ ਜਿਹੜੇ ਨੇ ਉਹ ਲਗਾਣੇ। ਸੋ ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਤੁਹਾਡਾ?
ਬਾਬਾ ਜੀ ਗੁਰਚਮਕਜੋਤ ਸਿੰਘ।
ਕਿਹੜੇ ਪਿੰਡ ਤੋਂ ਆਏ ਹੋ?
ਬਾਬਾ ਜੀ ਸਰਨਾ।
ਹਾਂਜੀ।
ਹਰ ਵਾਰ ਉਪਰਾਲਾ ਕਰਦੇ ਹੋ ਇਸ ਤਰੀਕੇ ਨਾਲ?
ਇਹ ਬਾਬਾ ਜੀ ਇਹ ਪਿਛਲੀ ਵਾਰ ਕੀਤਾ ਸੀ, ਪਹਿਲੀ ਵਾਰ, ਹੁਣ ਦੂਜੀ ਵਾਰ ਫਿਰ ਬਾਬੇ ਦੀ ਮਿਹਰ ਨਾਲ, ਬਾਬੇ ਸ਼੍ਰੀ ਚੰਦ ਦੀ ਮਿਹਰ ਨਾਲ ਹੋ ਰਿਹਾ।
ਬੜਾ ਵੱਡਾ ਇਤਿਹਾਸ ਜੁੜਦਾ ਇਸ ਜਗ੍ਹਾ ਤੇ, ਗੁਰੂ ਨਾਨਕ ਸਾਹਿਬ ਦੇ ਸੁਪੁੱਤਰ ਇਸ ਜਗ੍ਹਾ ਤੇ ਬਾਹਠ ਸਾਲ ਤਪ ਕੀਤਾ ਨੇ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ, ਬਹੁਤ ਦੂਰੋਂ ਸੰਗਤਾਂ ਆ ਰਹੀਆਂ waheguru, ਚੰਡੀਗੜ੍ਹ, ਪਤਾ ਨਹੀਂ ਕਿੱਥੋਂ ਕਿੱਥੋਂ ਸੰਗਤਾਂ ਆ ਰਹੀਆਂ waheguru ਜੀ।
ਸੰਗਤਾਂ ਦੇ ਵਿੱਚ ਵੀ ਬੜਾ ਉਤਸ਼ਾਹ ਹੈ।
ਹਾਂਜੀ,
ਕੀ ਖਾਸ ਉਪਰਾਲਾ ਕੀਤਾ ਗਿਆ ਤੁਹਾਡੇ ਵੱਲੋਂ?
ਆਪਣੇ ਵੱਲੋਂ ਵੀਰ ਜੀ ਲੱਸੀ ਦਾ ਇਹ ਮਿਕਸ ਜਿੱਦਾਂ ਫਰੂਟੀਆਂ ਹੋ ਗਈਆਂ, ਇਹਨਾਂ ਦਾ ਲੰਗਰ ਲਾਇਆ ਗਿਆ ਜੀ। ਹਾਂਜੀ, ਆਪਣੇ ਵੀਰ ਕਈ ਦੀਨਾ ਨਗਰੋਂ ਬਾਹਰੋਂ ਐਨ ਆਰ ਆਈਆਂ ਵੀਰਾਂ ਵੱਲੋਂ ਮਦਦ ਕੀਤੀ ਗਈ ਹੈ।
waheguru ਜੀ ਖਾਲਸਾ, waheguru ਜੀ ਕੀ ਫਤਿਹ। ਪਿਆਰਿਓ,
ਸਤਿ ਸ੍ਰੀ ਅਕਾਲ ਜੀ। ਰਵਿੰਦਰ ਸਿੰਘ ਜੀ।
ਪਿਆਰਿਓ, ਬੜਾ ਵਧੀਆ ਉਪਰਾਲਾ ਕੀਤਾ, ਖਾਸ ਕਰਕੇ ਗਰਮੀ ਵੀ ਆ, ਤੁਸੀਂ ਠੰਡਕ ਵਰਤਾ ਰਹੇ ਹੋ।
ਉਹਦੀ ਇੱਛਾ ਜੀ ਬਾਬੇ ਸ਼੍ਰੀ ਚੰਦ ਦੀ, ਉਹਦੇ ਕਿਰਪਾ ਕਰਕੇ ਹੀ ਸਭ ਕੁਝ ਹੋਣ ਡਿਆ ਜੀ। ਹਾਂਜੀ, ਬਿਲਕੁਲ ਬਿਲਕੁਲ, ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ।
ਮਨ ਨੂੰ ਕਿੰਨੀ ਕੁ ਖੁਸ਼ੀ ਸੀ ਇਸ ਦਿਹਾੜੇ ਨੂੰ ਲੈ ਕੇ? ਕਿੰਨੀ ਦੇਰ ਪਹਿਲਾਂ ਤਿਆਰੀ ਕਰਤੀ ਸੀ ਜਦੋਂ ਪਤਾ ਲੱਗਾ ਕਿ ਅੱਜ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਆਉਣਾ, ਫਿਰ ਕਿੰਨੀ ਦੇਰ ਪਹਿਲਾਂ ਤਿਆਰੀ ਕਰਤੀ ਸੀ?
ਇਹ ਦਸ ਪੰਦਰਾਂ ਦਿਨ ਪਹਿਲਾਂ ਅਸੀਂ ਕਰਨੇ ਆ ਪ੍ਰੋਗਰਾਮ।
ਲੱਸੀ ਵਗੈਰਾ ਦੇ ਆਰਡਰ ਦੇ ਦੇ ਸੀ?
ਹਾਂਜੀ ਹਾਂਜੀ ਹਾਂਜੀ, ਪਹਿਲਾਂ ਹੀ ਦੇ ਦਿੱਤੇ। ਹਾਂਜੀ, ਠੀਕ।
waheguru ਚੜ੍ਹਦੀ ਕਲਾ ਚ। ਸੋ ਬਿਲਕੁਲ ਇਹ ਵੱਡਾ ਉਪਰਾਲਾ ਖਾਸ ਇਹ ਵੀਰ ਹੋਣਾ ਵੱਲੋਂ ਕੀਤਾ ਗਿਆ। ਸਰਨਾ ਪਿੰਡ ਤੋਂ ਇਹ ਵੀਰ ਹੋਣੀ ਆਏ ਨੇ। ਸੋ ਬਹੁਤ ਵਧੀਆ ਗੱਲ ਹੈਗੀ ਹੈ ਕਿ ਜੇਕਰ ਇਸ ਤਰੀਕੇ ਨਾਲ guru ਘਰਾਂ ਦੇ ਵਿੱਚ ਇਤਿਹਾਸ ਨੂੰ ਲੈ ਕੇ ਆਪਾਂ ਅੱਜ ਵੀ ਜ਼ਿਕਰ ਕਰਦੇ ਰਹੀਏ, ਇਸ ਤਰੀਕੇ ਨਾਲ ਮੇਲੇ ਲੱਗਦੇ ਰਹਿਣ, ਇਸ ਤਰੀਕੇ ਨਾਲ ਆਪਣੇ ਜਨਮ ਦਿਹਾੜਾ ਜਾਂ ਜੋ ਵੀ ਸ਼ਹੀਦੀ ਜੋੜ ਮੇਲੇ ਹੁੰਦੇ ਨੇ ਮਨਾਉਂਦੇ ਰਹੀਏ, ਤਾਂ ਜੋ ਸੰਗਤਾਂ ਨੂੰ ਇਤਿਹਾਸ ਬਾਰੇ ਵੀ ਧਿਆਨ ਰਹਿੰਦਾ ਹੈ। ਸੋ ਮੈਨੂੰ ਦਿਓ ਇਜਾਜ਼ਤ, scroll ਪੰਜਾਬ ਦੇ ਲਈ ਕੈਮਰਾਮੈਨ ਆਜ਼ਾਦ ਦੇ ਨਾਲ ਸਿਮਰਦੀਪ ਸਿੰਘ।